ਸਾਰੀਆਂ ਜਾਤਾਂ ਤੇ ਹਰ ਇੱਕ ਏਰੀਏ ਦਾ ਰਿਸ਼ਤਾ ਜੀ ਆਪਣੇ ਪੇਜ ਦੇ ਉੱਪਰ ਜਾਂਚ ਪੜਤਾਲ ਤੋਂ ਬਾਅਦ ਹੀ ਤੁਸੀਂ ਰਿਸ਼ਤੇ ਪੱਕੇ ਕਰੋ ਨਵੇਂ ਰਿਸ਼ਤਿਆਂ ਲਈ ਆਪਣੇ ਪੇਜ ਨੂੰ ਜ਼ਰੂਰ ਫੋਲੋ ਕਰੋ ਤੁਸੀਂ ਵੀ ਆਪਣੇ ਨੰਬਰ ਸਮੇਤ ਆਪਣੇ ਰਿਸ਼ਤੇ ਦੀ ਐਡ ਸਾਡੇ ਚੈਨਲ ਦੇ ਉੱਪਰ ਲਗਵਾਓ ਜੀ ਪਹਿਲਾ ਰਿਸ਼ਤਾ ਜੋ ਆਪਣੇ ਕੋਲ ਆਇਆ ਨਾਮ ਨਾਮਨ ਪ੍ਰੀਤ ਸਿੰਘ ਮੁੰਡੇ ਦਾ ਰਿਸ਼ਤਾ ਹੈ ਜੀ ਤਰਨਤਾਰਨ ਸਾਹਿਬ ਤੋਂ ਉਮਰ ਇਹਨਾਂ ਦੀ 12/6/1995 ਦੇ ਵਿੱਚ ਹੈ ਤੇ ਕੱਦ 5 ਫੁੱਟ 5 ਇੰਚ ਹੈ ਜੀ ਉਹਦਾ ਹੀ ਕਰਿਆ ਮੁੰਡੇ ਨੇ ਸਰਟੀਫਿਕੇਟ ਹਸਪਿਟੈਲਿਟੀ ਐਜ਼ ਮੈਨੇਜਮੈਂਟ ਐਂਡ ਐਡਵਾਈਸ ਡਿਪਲੋਮਾ ਕਰਿਆ ਜੀ ਹਸਪਿਟੈਲਿਟੀ ਦਾ ਫਰੰਟ ਕੋਰਡਨ ਇੰਸਟੀਟਿਊਟ ਆਫ ਗਿਲੋਂਗ ਭੈਣਾ ਦੋ ਮੈਰਿਡ ਨੇ ਜੀ ਮੁੰਡੇ ਦੀਆਂ ਇੱਕ ਆਸਟ੍ਰੇਲੀਆ ਦੇ ਵਿੱਚ ਸੈਟਲ ਹੈ ਪਰਾ ਦਾ ਆਪਣਾ ਬਿਜ਼ਨਸ ਹੈ ਜੀ ਪਿਤਾ ਇਹਨਾਂ ਦੇ ਸੁਰਿੰਦਰ ਸਿੰਘ ਨੇ ਮਾਤਾ ਕਲਦੀਪ ਕੌਰ ਸੋ ਮੁੰਡੇ ਦਾ ਕੰਮ ਕਰੇ ਜੀ ਵਰਕਿੰਗ ਐਜ਼ ਐਨ ਇਨਕਮ ਟੈਕਸ ਐਂਡ ਜੀਐਸਟੀ ਕੰਸਲਟੈਂਟ ਐਂਡ ਇਮੀਗ੍ਰੇਸ਼ਨ ਕੰਸਲਟੈਂਟ ਤੇ ਪਰਿਵਾਰ ਵੱਲੋਂ ਮੰਗ ਹੈ ਜੀ ਕੁੜੀ ਸੋਹਣੀ ਸੁਨੱਖੀ ਹੋਵੇ ਪੜ੍ਹੀ ਲਿਖੀ ਹੋਵੇ ਤੇ ਲੜਕੀ ਵਧੀਆ ਪਰਿਵਾਰ ਦੀ ਹੋਵੇ ਕਾਲੀ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ ਜੀ ਜਿਸ ਨਾਲ ਇਹ ਰਿਸ਼ਤਾ ਮੈਚ ਕਰਦਾ ਸਿੱਧੀ ਪਰਿਵਾਰ ਨਾਲ ਗੱਲਬਾਤ ਕਰੋ ਅਗਲਾ ਰਿਸ਼ਤੇ ਜੀ ਨਾਮ ਅਮਨਦੀਪ ਸਿੰਘ ਪਤਾ ਖਰੜ ਏਰੀਆ ਤੋਂ ਕਸਟਮ ਮੁੰਡੇ ਦੀ ਕਸ਼ਵਰਾਜਪੂਤ ਹੈ ਜੀ ਗੋਤ ਲਮਸਰ ਤੇ ਮਾਹਿਰ ਉਮਰ 15/7/1992 ਦੇ ਵਿੱਚ ਹੈ ਕੱਦ 5 ਫੁੱਟ 3 ਇੰਚ ਹੈ ਪੜ੍ਹਾਈ ਕਰੀਏ ਇਹਨਾਂ ਨੇ ਪਲੱਸ 2 ਡਿਪਲੋਮਾ ਦਾ ਕੋਰਸ ਕਰਿਆ ਹੋਇਆ ਭਰਾ ਦੋ ਨੇ ਜੀ ਇੱਕ ਭਰਾ ਇਹਨਾਂ ਦਾ ਮੈਰਿਡ ਹੈ ਸੋ ਕੰਮ ਕਰੇ ਜੀ ਆਪਣਾ ਘਰਾਂ ਮੁੰਡੇ ਦਾ ਤੇ ਮੁੰਡਾ ਦੁਬਈ ਦੇ ਵਿੱਚ ਡਰਾਈਵਰ ਹੈ ਜੀ ਪਰਿਵਾਰ ਵੱਲੋਂ ਮੰਗ ਹੈ ਜੀ ਕੁੜੀ ਵਧੀਆ ਪਰਿਵਾਰ ਦੀ ਹੋਵੇ ਸੋ ਕਾਲੀ ਪੱਟੀ ਚ ਪਰਿਵਾਰ ਦਾ ਨੰਬਰ ਆ ਸਿੱਧੀ ਗੱਲ ਕਰੋ ਅਗਲਾ ਰਿਸ਼ਤਾ ਜੀ ਨਾਮ ਲੜਕੇ ਦਾ ਰਿਸ਼ਤਾ ਪਤਾ ਲੁਧਿਆਣਾ ਏਰੀਆ ਕਾਸਟ ਇਹਨਾਂ ਦੀ ਪੰਡਤ ਹੈ ਜੀ ਉਮਰ 25 ਸਾਲ ਪੜ੍ਹਾਈ ਕਰੀਏ ਜੀ ਗ੍ਰੈਜੂਏਸ਼ਨ ਤੇ 6.5 ਬੈਂਡ ਨੇ ਜੀ ਪਰਿਵਾਰ ਵੱਲੋਂ ਮੰਗ ਹੈ ਜੀ ਅੱਧਾ ਖਰਚਾ ਕਰਨਾ ਇਹਨਾਂ ਨੇ ਤੇ ਲੜਕੀ ਚਾਹੀਦੀ ਹੈ ਇਹਨਾਂ ਨੂੰ ਕੋਟ ਮੈਰਿਜ ਕਰਨੀ ਆ ਸੋ ਕਿਸੇ ਵੀ ਕਾਸਟ ਦੀ ਹੋਵੇ ਲੜਕੀ ਗਾਲੀ ਪੱਟੀ ਚ ਪਰਿਵਾਰ ਦਾ ਨੰਬਰ ਹੈ ਬਾਕੀ ਦੀ ਜਾਣਕਾਰੀ ਤੁਸੀਂ ਪਰਿਵਾਰ ਨਾਲ ਗੱਲ ਕਰਕੇ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਹੈ ਜੀ ਨਾਮ ਸਿੰਘ ਪਤਾ ਜ਼ਿਲ੍ਹਾ ਫਰੀਦਕੋਟ ਤੋਂ ਲੜਕਾ ਕਾਸਟ ਇਹਨਾਂ ਦੀ ਜੱਟ ਸਿੱਖ ਹੈ ਜੀ ਗੋਤ ਬਰਾੜ ਉਮਰ ਮੁੰਡੇ ਦੀ 34 ਸਾਲ ਹੈ ਤੇ ਪੜ੍ਹਾਈ ਕਰੀਏ ਇਹਨਾਂ ਨੇ ਪਲੱਸ 2 ਪਾਸ ਤੇ ਆਈਟੀ ਡੀਜ਼ਲ ਦੀ ਕਰੀ ਹੈ ਜੀ ਮਕੈਨਿਕਲ ਦੀ ਭਰਾ ਤਿੰਨ ਨੇ ਦੋ ਭਰਾ ਮੈਰਿਡ ਨੇ ਜੀ ਇੱਕ ਕੈਨੇਡਾ ਦੇ ਵਿੱਚ ਸੈਟਲ ਹੈ ਪਿਤਾ ਇਹਨਾਂ ਦੇ ਐਕਸਪਾਇਰ ਨੇ ਮਾਤਾ ਹਾਊਸ ਵਾਈਫ ਨੇ ਵਧੀਆ ਵੈਸ਼ਨੋ ਪਰਿਵਾਰ ਹੈ ਜੀ ਕੰਮ ਕਰੇ ਦੋ ਕਿੱਲੇ ਜ਼ਮੀਨ ਹੈ ਜੀ ਚਾਰ ਕਨਾਲਾਂ ਜ਼ਮੀਨ ਹੈ ਮੰਗੇ ਜੀ ਨਾਲ ਦੀ ਕੁੜੀ ਗਰੀ ਪਰਿਵਾਰ ਦੀ ਹੋਵੇ ਤਲਾਕशुदा ਹੋਵੇ ਤਾਂ ਬਿਨਾ ਬੱਚੇ ਤੋਂ ਹੋਵੇ ਜੀ ਹੋਰ ਪਰਿਵਾਰ ਦੀ ਕੋਈ ਮੰਗ ਨਹੀਂ ਕਾਲੀ ਪੱਟੀ ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ ਸਿੱਧੀ ਗੱਲਬਾਤ ਰਿਸ਼ਤੇ ਜੀ ਲੜਕੇ ਦਾ ਨਾਮ ਆਕਾਸ਼ ਸ਼ਰਮਾ ਪਤਾ ਫਿਰੋਜ਼ਪੁਰ ਤੋਂ ਕਾਸਟ ਮੁੰਡੇ ਦੀ ਸ਼ਰਮਾ ਗੋਤ ਵਤੀਸ਼ ਉਮਰ ਹੈ ਜੀ 9/11/1993 ਦੇ ਵਿੱਚ ਜਨਮ ਟਾਈਮ ਹੈ ਜੀ 6:54 ਸਵੇਰ ਦਾ ਸਮਾਂ ਜਨਮ ਜੋ ਦਿਨ ਹੈ ਇਹਨਾਂ ਦਾ ਸ਼ਨੀਵਾਰ ਦਾ ਤੇ ਕੱਦ ਮੁੰਡੇ ਦਾ 6 ਫੁੱਟ ਹੈ ਪੜ੍ਹਾਈ ਕਰੀ ਹੈ ਜੀ 10 ਪਾਸ ਕੰਮ ਕਰੇ ਜੀ ਮੁੰਡਾ ਮੇਕਅਪ ਆਰਟਿਸਟ ਪ੍ਰੋਫੈਸ਼ਨਲ ਕੰਮ ਕਰਦਾ ਤੇ ਪਰਿਵਾਰ ਵੱਲੋਂ ਮੰਗਿਆ ਜੀ ਕੁੜੀ ਵਧੀਆ ਪਰਿਵਾਰ ਦੀ ਹੋਵੇ ਕਾਲੀ ਪੱਟੀ ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ ਜੀ ਸਿੱਧੀ ਗੱਲਬਾਤ ਕਰੋ ਅਗਲਾ ਰਿਸ਼ਤਾ ਹੈ ਜੀ ਨਾਮ ਸਿੰਘ ਸਰਦਾਰ ਹੈ ਮੁੰਡਾ ਪੱਗ ਬੰਨਦਾ ਹੈ ਜੀ ਕਾਸਟ ਮੁੰਡੇ ਦੀ ਜੱਟ ਸਿੱਖ ਗੋਤ ਧਾਲੀਵਾਲ ਉਮਰ ਅਕਤੂਬਰ 1998 ਦੇ ਵਿੱਚ ਹੈ ਜੀ ਕੱਦ 5 ਫੁੱਟ 6 ਇੰਚ ਭੈਣ ਭਰਾ ਕੋਈ ਨਹੀਂ ਮੁੰਡਾ ਇਕੱਲਾ ਹੈ ਜੀ ਤੇ ਪੜ੍ਹਾਈ ਕਰੀ ਹੈ ਮੁੰਡੇ ਨੇ ਪਲੱਸ 2 ਮੈਡੀਕਲ ਨਾਲ BSc ਕੰਪਿਊਟਰ ਸਾਇੰਸ ਨਾਲ ਕਰੀ ਹੋਈ ਹੈ ਜੀ ਕੈਨੇਡਾ ਤੋਂ ਪਿਤਾ ਇਹਨਾਂ ਦੇ SDO ਨੇ ਜੀ ਪਾਵਰਕਾਮ ਦੇ ਵਿੱਚ ਮਾਤਾ ਇਹਨਾਂ ਦੇ ਸੈਂਟਰ ਹੈਡ ਟੀਚਰ ਨੇ ਐਜੂਕੇਸ਼ਨ ਬੋਰਡ ਦੇ ਵਿੱਚ ਕੰਮ ਕਰ ਹੈ ਜੀ ਮੁੰਡਾ ਕੈਨੇਡਾ ਦਾ PR ਹੈ 7 ਕਿੱਲੇ ਮੁੰਡੇ ਕੋਲ ਜ਼ਮੀਨ ਹੈ ਕੈਨੇਡਾ ਦੇ ਵਿੱਚ ਆਪਣਾ ਵਧੀਆ ਘਰ ਪਰਿਵਾਰ ਹੈ ਜੀ ਹਰ ਬਾਰ ਵੱਲੋਂ ਮੰਗਿਆ ਜੀ ਕੁੜੀ ਸੋਣੀ ਸੁਨੱਖੀ ਹੋਵੇ 5 ਫੁੱਟ 4 ਇੰਚ ਤੋਂ ਉੱਪਰ ਕੱਦ ਹੋਵੇ ਜੀ ਕੈਨੇਡਾ ਜਾਂ ਇੰਡੀਆ ਦੇ ਵਿੱਚ ਹੋਵੇ ਲੜਕੀ ਜਾਂ ਫਿਰ ਡਿਗਰੀ ਕਰੀ ਹੋਵੇ ਜੀ ਬੀਐਸਸੀ ਨਰਸਿੰਗ ਨੂੰ ਪਹਿਲਾ ਸੋ ਕਾਲੀ ਪੱਟੀ ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ ਜੀ ਸਿੱਧੀ ਗੱਲਬਾਤ ਕਰੋ ਅਗਲਾ ਰਿਸ਼ਤਾ ਜੀ ਨਾਮ ਮਨਪ੍ਰੀਤ ਸਿੰਘ ਪਤਾ ਮੋਗਾ ਤੋਂ ਕਾਸਟ ਮੁੰਡੇ ਦੀ ਜੱਟ ਸੇਖ ਹੈ ਜੀ ਗੋਤ ਸਿੱਧੂ ਉਮਰ 1 ਦਾ 1999 ਦੇ ਵਿੱਚ ਹੈ ਕੱਦ 5 ਫੁੱਟ 7 ਇੰਚ ਹੈ ਮੁੰਡੇ ਦਾ ਜੀ ਪੜ੍ਹਾਈ ਕਰੀਏ ਜੀ ਮੁੰਡੇ ਨੇ 10 ਪਾਸ ਆਲ ਫੈਮਲੀ ਇਹਨਾਂ ਦੀ ਕੈਨੇਡਾ ਦੇ ਵਿੱਚ ਹੈ ਜੀ ਭਰਾ ਦੋ ਨੇ ਮੰਗੇ ਜੀ ਪਰਵਰਦੀ ਕੁੜੀ ਗਰੀਬ ਪਰਿਵਾਰ ਦੀ ਹੋਵੇ ਕੋਈ ਜਾਤੀਬੰਧਨ ਨਹੀਂ ਮੈਰਿਜ ਬਿਊਰੋ ਵਾਲੇ ਫੋਨ ਇਹਨਾਂ ਨੂੰ ਨਾ ਕਰਨ ਜੀ ਸੋ ਕਾਲੀ ਪੱਟੀ ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ ਜਿਸ ਨਾਲ ਰਿਸ਼ਤਾ ਮੈਚ ਕਰਤਾ ਤੁਸੀਂ ਸਿੱਧੀ ਪਰਿਵਾਰ ਦੇ ਨਾਲ ਗੱਲਬਾਤ ਕਰ ਸਕਦੇ ਹੋ ਜੀ ਸਿੰਘ ਪਤਾ ਪਾਤੜਾਂ ਤੋਂ ਲੜਕਾ ਜ਼ਿਲ੍ਹਾ ਪਟਿਆਲਾ ਕਾਸਟ ਇਹਨਾਂ ਦੀ ਸੰਸੀ ਹੈ ਜੀ ਗੋਤ ਮੱਲਾ ਉਮਰ 4/12/1999 ਦੇ ਵਿੱਚ ਮੁੰਡੇ ਦਾ ਜਨਮ ਹੈ ਜੀ ਕੱਦ 5 ਫੁੱਟ 11 ਇੰਚ ਤੇ ਪੜ੍ਹਾਈ ਕਰੀ ਹੈ ਜੀ ਬੀਏ ਪਾਸ ਭੈਣ ਇਹਨਾਂ ਦੀ ਇੱਕ ਹੈ ਪਿਤਾ ਦਾ ਨਾਮ ਹੈ ਜੀ ਰਣਜੀਤ ਸਿੰਘ ਗੁਰਸਿੱਖ ਪਰਿਵਾਰ ਸਾਰਾ ਕੰਮ ਕਰਿਆ ਜੀ ਮੁੰਡੇ ਦਾ ਆਪਣਾ ਬਿਜ਼ਨਸ ਹੈ ਇਹਨਾਂ ਕੋਲ 2 ਫਰਾਂਚਾਈਜ਼ ਨੇ ਜੀ ਸੋ ਜ਼ਮੀਨ 5 ਏਕੜਾ ਮੁੰਡੇ ਕੋਲ ਤੇ ਪਰਿਵਾਰ ਵੱਲੋਂ ਮੰਗ ਹੈ ਜੀ ਕੁੜੀ ਸੋਹਣੀ ਸੁਨੱਖੀ ਪੜ੍ਹੀ ਲਿਖੀ ਹੋਵੇ ਤੇ ਲੜਕੀ ਦਾ ਕੱਦ 5 ਫੁੱਟ 4 ਇੰਚ ਤੋਂ ਉੱਪਰ ਹੋਵੇ ਜੀ ਹੋਰ ਪਰਿਵਾਰ ਵੱਲੋਂ ਕੋਈ ਮੰਗ ਨਹੀਂ ਜਿਸ ਨਾਲ ਇਹ ਰਿਸ਼ਤਾ ਮੈਚ ਹੁੰਦਾ ਤੁਸੀਂ ਸਿੱਧੀ ਪਰਿਵਾਰ ਦੇ ਨਾਲ ਗੱਲਬਾਤ ਕਰ ਸਕਦੇ ਹੋ ਜੀ ਅਗਲਾ ਰਿਸ਼ਤਾ ਲੜਕੇ ਦਾ ਹੈ ਜੀ ਨਾਮ ਹਸਿੰਦਰਪਾਲ ਗਰਗ ਪਤਾ ਜ਼ਿਲ੍ਹਾ ਪਟਿਆਲਾ ਤੋਂ ਲੜਕਾ ਕਾਸਟ ਇਹਨਾਂ ਦੀ ਬਾਣੀ ਹੈ ਜੀ ਉਮਰ 23 9 1996 ਦੇ ਵਿੱਚ ਮੁੰਡੇ ਦਾ ਜਨਮ ਹੈ ਤੇ ਜਨਮ ਟਾਈਮ ਹੈ ਜੀ 6:30 ਤੋਂ 7 ਦੇ ਵਿੱਚ ਕੱਦ ਮੁੰਡੇ ਦਾ 5 ਫੁੱਟ 10 ਇੰਚ ਹੈ ਭੈਣ ਮੁੰਡੇ ਦੀ ਇੱਕ ਹੈ ਜੀ ਮੈਰਿਡ ਹੈ ਪਿਤਾ ਦਾ ਨਾਮ ਹੈ ਜੀ ਤਰਲੋਕ ਚੰਦ ਮਾਤਾ ਨੀਨਾ ਰਾਣੀ ਮੁੰਡੇ ਦਾ ਕੰਮਕਾਰ ਹੈ ਜੀ ਟਰੇਡਰਸ ਦਾ ਪੀਵੀਸੀ ਫਲੈਕਸ ਹੋਲਸੇਲਰ ਹੈ ਮੁੰਡਾ ਇਨਕਮ ਇਹਨਾਂ ਦੀ 50000 ਪਲੱਸ ਹੈ ਜੀ ਮੰਥਲੀ ਤੇ ਪਰਿਵਾਰ ਵੱਲੋਂ ਮੰਗ ਹੈ ਜੀ ਕੁੜੀ ਵਧੀਆ ਪਰਿਵਾਰ ਦੀ ਘਰੇਲੂ ਹੋਵੇ ਜਾਤੀ ਬੰਧਨ ਕੋਈ ਨਹੀਂ ਕਿਸੇ ਵੀ ਕਾਸਟ ਵਾਲੇ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ ਸੋ ਕਾਲੀ ਪੱਟੀ ਚ ਪਰਿਵਾਰ ਦੇ ਨੰਬਰ ਨੇ ਜੀ ਸਿੱਧੀ ਗੱਲਬਾਤ ਕਰੋ ਅਗਲਾ ਰਿਸ਼ਤਾ ਹੈ ਜੀ ਨਾਮ ਸਿੰਘ ਪਤਾ ਜ਼ਿਲ੍ਹਾ ਬਠਿੰਡਾ ਤੋਂ ਲੜਕਾ ਹੈ ਕਾਸਟ ਇਹਨਾਂ ਦੀ ਜੱਟ ਸਿੱਖ ਹੈ ਜੀ ਉਮਰ 21 ਸਾਲ ਗੋਤ ਮੁੰਡੇ ਦਾ ਢਿੱਲੋਂ ਹੈ ਜੀ ਕੱਦ 5 ਫੁੱਟ ਦਾ 8 ਇੰਚ ਮੁੰਡਾ ਹੈ ਤਲਾਖ ਸ਼ੁਦਾ ਹੈ ਜੀ ਕੰਮ ਕਰੇ ਜੀ ਜ਼ਮੀਨ 2 ਕਿੱਲੇ ਹੈ ਮੁੰਡੇ ਕੋਲ ਕੰਪਨੀ ਦੇ ਵਿੱਚ ਮੁੰਡਾ EMPLOYE ਹੈ ਜੀ ਕੰਮ ਕਰਦਾ ਵਧੀਆ ਸੈਲਰੀ 20000 ਰੁਪਏ ਮਹੀਨਾ ਪਰਿਵਾਰ ਵੱਲੋਂ ਮੰਗ ਹੈ ਜੀ ਕੁੜੀ ਜੱਟ ਸਿੱਖ ਪਰਿਵਾਰ ਦੀ ਹੋਵੇ ਭਾਵੇਂ ਗਰੀਬ ਪਰਿਵਾਰ ਦੀ ਹੋਵੇ ਜੀ ਘਰੇਲੂ ਹੋਵੇ ਹੋਰ ਪਰਿਵਾਰ ਦੀ ਕੋਈ ਮੰਗ ਨਹੀਂ ਸੋ ਕਾਲੀ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ ਜੀ ਜਿਸ ਨਾਲ ਰਿਸ਼ਤਾ ਮੈਚ ਹੁੰਦਾ ਸਿੱਧੀ ਪਰਿਵਾਰ ਨਾਲ ਗੱਲਬਾਤ ਕਰੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕਰਮਪਾਲ ਸਿੰਘ ਪਤਾ ਜ਼ਿਲ੍ਹਾ ਮੋਗਾ ਤੋਂ ਲੜਕਾ ਕੌਸਟ ਇਹਨਾਂ ਦੀ ਰਾਮ ਗੜੀਆ ਸਿੱਖ ਹੈ ਜੀ ਉਮਰ 22 1991 ਦੇ ਵਿੱਚ ਜਨਮ ਹੈ ਜੀ ਸੋ ਕੱਦ ਮੁੰਡੇ ਦਾ 5 ਫੁੱਟ 2 ਇੰਚ ਹੈ ਜੀ ਭੈਣ ਇਹਨਾਂ ਦੀ ਇੱਕ ਪੁਰਤਗਾਲ ਦੇ ਵਿੱਚ ਹੈ ਭਰਾ ਇੱਕ ਹੈ ਜੀ ਮੁੰਡੇ ਦਾ ਆਰਮੀ ਦੇ ਵਿੱਚ ਤੇ ਮੁੰਡੇ ਦਾ ਕੰਮਕਾਰ ਹੈ ਜੀ ਮੁੰਡਾ ਦੁਬਈ ਦੇ ਵਿੱਚ ਹੈ ਵਧੀਆ ਕੰਮਕਾਰ ਹੈ ਜੀ ਮੁੰਡੇ ਦੀ 50000 ਰੁਪਇਆ ਮਹੀਨਾ ਤਨਖਾਹ ਹੈ ਜੀ ਘਰ-ਬਾਰ ਮੁੰਡੇ ਦਾ ਵਧੀਆ ਪਾਇਆ ਹੋਇਆ ਜੀ ਵਧੀਆ ਆਮਦਨ ਹੈ ਸੋ ਪਰਿਵਾਰ ਵੱਲੋਂ ਮੰਗ ਹੈ ਜੀ ਕੁੜੀ ਸੋਹਣੀ ਸੁਨੱਖੀ ਹੋਵੇ ਕਰੇ ਲੋ ਹੋਵੇ ਜੀ ਘਰ ਦਾ ਕੰਮਕਾਰ ਕਰਨ ਵਾਲੀ ਕਾਲੀ ਪੱਟੀ ਚ ਮੁੰਡੇ ਦੇ ਪਰਿਵਾਰ ਦਾ ਨੰਬਰ ਐ ਸਿੱਧੀ ਗੱਲਬਾਤ ਕਰੋ ਜੀ